ਅੱਜ ਤੁਸੀਂ ਇੱਥੇ ਇਕੱਠੇ ਹੋਏ ਆ, ਇਹ ਕੀ ਮਾਮਲਾ ਤੇ ਕਿੰਨੇ ਸਮੇਂ ਤੋਂ ਜਿਹੜੇ ਸੀਵਰੇਜ ਬੰਦ ਆ, ਸਾਨੂੰ ਮਾੜਾ ਦੱਸੋ ਜੀ।
ਸੀਵਰੇਜ ਬੰਦ ਆ, ਜਿੱਦਣ ਦਾ ਮੀਂਹ ਪੈਂਦਾ ਉਦੋਂ ਦੇ ਤਾਂ ਜਮਾਂ ਹੀ ਬੰਦ ਆ। ਤੇ ਜਮਾਂ ਕੀ ਨਾ ਲੈਂਦੇ, ਜਿਹੜੀ ਆ ਸੜਕ ਆ ਇਹ ਜਮਾਂ ਖਰਾਬ ਹੋਈ ਪਈ ਆ। ਸਾਡੋਂ ਲੰਘਣ ਨੂੰ ਗੁਰਦੁਆਰੇ ਨੂੰ ਸਾਡਾ ਰਾਹ ਨਹੀਂ ਹੈਗਾ ਕਿਸੇ ਪਾਸੇ, ਤੇ ਅਸੀਂ ਵਿੱਚ ਦੀ ਜਦੋਂ ਜਾਂਦੇ ਸਭ ਘਰਾਂ 'ਚ ਸਾਡੇ ਪਾਣੀ ਵੜਿਆ ਫਿਰਦਾ ਆ। ਤੇ ਕੀ ਨਾ ਲੈਂਦੇ, ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਅਸੀਂ ਅੱਗੇ ਵੀ ਵੀਡੀਓ ਪਾਈ ਸੀਗੀ, ਸਾਡੀ ਵੀਡੀਓ ਦੀ ਕੋਈ ਸੁਣਾਈ ਨਹੀਂ ਹੋਈਗੀ। ਤੇ ਕੀ ਨਾ ਲੈਂਦੇ ਹੈਗੇ, ਕਿਰਪਾ ਕਰਕੇ ਤੇ ਸਾਡੇ ਕੀ ਨਾ ਲੈਂਦੇ ਹੈਗੇ ਇੱਥੋਂ ਸੀਵਰੇਜ ਸਾਫ਼ ਕੀਤੇ ਜਾਣ।
ਤੁਸੀਂ ਮੋਗਾ ਮੇਅਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜੀ?
ਹਾਂਜੀ, ਕੀਤੀ ਸੀਗੀ, ਪਰ ਉਹਨਾਂ ਨੇ ਫੋਨ ਨਹੀਂ ਚੱਕਿਆ।
ਅੱਛਾ, ਕਿੰਨੇ ਟਾਈਮ ਤੋਂ ਫੋਨ ਲਾ ਰਹੇ ਹੋ ਤੁਸੀਂ ਉਹਨਾਂ ਨੂੰ?
ਤਾਂ ਅਸੀਂ ਪਰਸੋਂ ਵੀ ਫੋਨ ਲਾਇਆ ਸੀ, ਚੌਥੇ ਫੋਨ ਲਾਇਆ ਸੀਗਾ, ਪਰ ਉਹਨਾਂ ਨੇ ਫੋਨ ਸੁਣਵਾਈ ਹੈ ਨਹੀਂ।
ਸਾਡੀ ਵੀ ਸੁਣਵਾਈ ਹੈ ਨਹੀਂ।
ਆਂਟੀ ਜੀ, ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਇਹ ਕੀ ਮਾਮਲਾ?
ਮਾਮਲਾ ਇਹ ਹੈ ਵੀ ਸੜਕਾਂ ਸਾਡੀਆਂ ਟੁੱਟ ਗਈਆਂ, ਮੱਛਰ ਤੋਂ ਅਸੀਂ ਪਰੇਸ਼ਾਨ ਆ ਤੇ ਸੜਕਾਂ 'ਚ ਪਾਣੀ ਰੁਕਿਆ ਹੋਇਆ। ਕੋਈ ਗੁਰਦੁਆਰੇ ਨੂੰ ਜਾਂਦਾ, ਕੋਈ ਕਿਸੇ ਪਾਸੇ ਨੂੰ ਕੰਮ ਧੰਦੇ ਜਾਂਦਾ, ਕੱਪੜੇ ਤੱਕ ਤਾਂ ਚੱਕ ਚੱਕ ਕੇ ਜਾਂਦੇ ਆ।
ਤੁਸੀਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕਿਸੇ ਨੂੰ ਕੋਈ ਕੰਪਲੇਂਟ ਕੀਤੀ?
ਅਸੀਂ ਸਾਰੇ ਸਲਾਹਾਂ ਦੇ ਦੇ ਕੇ ਹਟ ਚੁੱਕੇ ਆ। ਮੈਂ
ਟੂਟੀਆਂ 'ਚ ਪਾਣੀ
ਤੇ
ਹੋਰ ਆ ਪੈਪ ਵੀ ਲਿਆਓ ਨਾਲ ਹੀ।
ਹਾਂਜੀ ਬਾਈ ਜੀ, ਇਹ
ਵੀਰ ਜੀ, ਸਾਡੇ ਆਹ ਵਾਟਰ ਬਾਕਸ ਦਾ ਪਾਣੀ ਆ, ਮੇਰਾ ਘਰ ਖੁਦ ਦਾ ਵਾ, ਠੀਕ ਹੈ ਨਾ? ਸਾਡੇ ਸਰਕਾਰੀ ਪਾਣੀ ਆ ਰਿਹਾ ਵਾ, ਸਾਡੀ ਕੋਈ ਸੁਣਵਾਈ ਕਰ ਰਿਹਾ। ਪਾਣੀ ਦੇਖੋ ਤੁਸੀਂ, ਇਹ ਪਾਣੀ ਪੀਣ ਵਾਲਾ ਵਾ, ਠੀਕ ਹੈ ਨਾ? ਜਦੋਂ ਵੀ ਅਸੀਂ ਕੋਈ ਸੁਣਵਾਈ ਕਰੀਏ, ਸਾਡੇ ਇਹ ਪਾਣੀ ਪੀਣ ਬਾਰੇ ਕੋਈ ਸੁਣਵਾਈ ਨਹੀਂ ਹੋ ਰਹੀ, ਠੀਕ ਹੈ ਨਾ? ਦੇਖੋ, ਬੱਚੇ ਸਾਡੇ ਬਿਮਾਰ ਹੋ ਰਹੇ ਆ, ਠੀਕ ਹੈ ਨਾ? ਸਾਡਾ ਕੋਈ ਕੰਮ ਹੈ ਨਹੀਂਗਾ, ਦਿਹਾੜੀ ਦੱਪੇ ਵਾਲੇ ਬੰਦੇ ਆ ਅਸੀਂ, ਤੇ ਅਸੀਂ ਕਿੱਥੋਂ ਬਿਮਾਰੀਆਂ ਦਾ ਇਲਾਜ ਕਰਾਂਗੇ?
ਕਿੱਧਰ ਨੂੰ ਜਾਵਾਂਗੇ ਅਸੀਂ? ਪਾਣੀ ਤੁਸੀਂ ਦੇਖੋ, ਤੁਸੀਂ ਆਪ ਸਰਕਾਰੋਂ ਸ਼ਰਮ ਖਾਓ, ਠੀਕ ਹੈ ਨਾ?
ਆਹ ਦੇਖ ਲਓ,
ਗਰੀਬਾਂ ਬਾਰੇ ਤੁਸੀਂ ਸੋਚਦੇ ਆ, ਵੋਟਾਂ ਬਾਰੇ ਸੋਚਦੇ ਆ, ਕੁਛ ਊਂ ਨਹੀਂ ਸੋਚਦੇ ਗੇ। ਸਾਡੇ ਇਹ ਆਹ ਪਾਣੀ ਅਸੀਂ ਕਿਵੇਂ ਪੀਵਾਂਗੇ?
ਗੰਦਾ ਨਿਰਾ ਹੁੰਦਾ। ਲੈ
ਕਿਹੜੇ ਮੂੰਹ ਨਾਲ ਪੀਵਾਂਗੇ ਤੇ ਕਿਹੜੇ ਹੱਥ ਨਾਲ ਗਲਾਸ ਚੱਕ ਕੇ ਪੀਵਾਂਗੇ ਅਸੀਂ? ਆਪ ਤਾਂ ਤੁਸੀਂ ਫਿਲਟਰ ਵਾਲਾ ਪੀ ਲੈਂਦੇ ਆ, ਗਰੀਬਾਂ ਬਾਰੇ ਨਹੀਂ ਤੁਸੀਂ ਸੋਚਦੇ, ਠੀਕ ਹੈ ਨਾ? ਤੁਸੀਂ ਸੋਚਦੇ ਆ ਸਿਰਫ ਵੋਟਾਂ ਬਾਰੇ, ਠੀਕ ਹੈ ਨਾ?
ਇੱਧਰ ਹੀ ਆ ਜਾਓ, ਇੱਥੇ ਖੜੀਆਂ ਕੀ ਕਰਦੀਆਂ?
ਜੇ ਅਸੀਂ ਕਹਿ ਦਈਏ ਤਾਂ ਤੁਸੀਂ ਹੋਰ ਹੀ ਗੱਲਾਂ ਕਰਦੇ ਆ, ਪਰ ਸਾਡੀ ਸੁਣਵਾਈ ਨਹੀਂ ਕੋਈ ਕਰ ਰਿਹਾਗਾ। ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਪਿੰਡ ਦੁੰਨੇ ਕਰੀ ਸੁਣਵਾਈ ਹੋਵੇ।
ਪਾਣੀ ਦੀ ਸਮੈਲ ਵੀ ਬਹੁਤ ਆ ਰਹੀ ਆ ਰਹੀ।
ਪਾਣੀ ਜੋ ਵੀਰੇ ਮੁਸ਼ਕ ਮਾਰਦਾ ਵਾ, ਜਿਵੇਂ
ਸਮੈਲ ਕੀ, ਸਾਬਣ ਵਾਲਾ ਪਾਣੀ ਆਈ ਜਾਂਦਾ ਹੈਗਾ।
ਸੀਵਰੇਜ ਦਾ, ਜਿਹੜੇ ਸਾਡੇ ਸੀਵਰੇਜ ਬਲੋਕ ਆ, ਜਿੱਥੇ ਪਾਣੀ ਖੜਾ ਵਾ, ਉਹ ਸਾਡੇ ਘਰਾਂ ਵਿੱਚ ਆ ਰਿਹਾ ਵਾ।
ਹਾਂ,
ਕਾਹਦੇ ਲਈ ਆ, ਕਿਵੇਂ ਆ ਰਿਹਾ?
ਉਹੀ ਪਾਣੀ ਆ ਰਿਹਾ।
ਟੂਟੀਆਂ ਦੇ ਵਿੱਚ।
ਸਰ, ਇੱਕ ਵਾਰਡ ਨੰਬਰ 49 ਦੇ ਵਿੱਚ ਸੀਵਰੇਜ ਦਾ ਪਾਣੀ ਕਾਫੀ ਬਾਹਰ ਆ ਰਿਹਾ ਹੈ ਅਤੇ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਕੇ ਆ ਰਿਹਾ।
ਮੈਂ ਬਲਜੀਤ ਸਿੰਘ ਚਾਨੀ, ਮੇਅਰ ਮੋਗਾ। ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਸੱਚੇ ਪਾਤਸ਼ਾਹ ਅੱਗੇ ਵੀ ਜਿਹੜਾ ਆਪਦਾ ਜ਼ਿੰਮੇਵਾਰੀ ਆ ਜਾਂ ਆਪਣੀ ਡਿਊਟੀ ਤਨਦੇਹੀ ਨਾਲ ਕੀਤੀ ਜਾਵੇ। ਜਿੱਥੇ ਗੱਲ ਕਰਦੇ ਹਾਂ, ਚਾਹੇ ਵਾਰਡ ਨੰਬਰ 49 ਹੋਵੇ ਅਤੇ ਜਾਂ ਪ੍ਰੀਤਨਗਰ ਹੋਵੇ ਜਾਂ ਹੋਰ ਵੀ ਕਈ ਵਾਰਡ ਹੈਗੇ ਆ, ਇਹ ਸਾਨੂੰ ਵੀ ਪਤਾ ਜੀ ਜਿੱਥੇ ਕੋਈ ਪ੍ਰੋਬਲਮ ਆਉਂਦੀ ਆ, ਇਹ ਨਹੀਂ ਕਿ ਅਸੀਂ ਕਹਿ ਸਕਦੇ ਵੀ ਅਸੀਂ ਜਾਣੂ ਨਹੀਂ ਇਸ ਗੱਲ ਤੋਂ, ਕਿਉਂਕਿ ਜਿਹੜਾ ਕਿ ਲੰਮੇ ਸਮੇਂ ਤੋਂ ਜਿਹੜੇ ਸਾਡੇ ਵੇਲਦਾਰ ਵੀਰ ਸੀਗੇ ਸਾਡੇ, ਉਹਨਾਂ ਦਾ ਕੰਟਰੈਕਟ ਪੂਰਾ ਹੋ ਗਿਆ ਸੀਗਾ ਅਤੇ ਜਿਹੜੇ ਕਿ ਉਹਨਾਂ ਦੀ ਡਿਊਟੀ ਤੋਂ ਜਿਹੜਾ ਕਿ ਪੂਰੀ ਹੋ ਗਈ ਸੀ। ਉਸ ਦੇ ਸੰਬੰਧ ਦੇ ਵਿੱਚ ਜਿਹੜੇ 11 ਸਾਡੇ ਮੁਲਾਜ਼ਮ ਵੀਰ ਸਾਡੇ, ਉਹਨਾਂ ਨੂੰ ਡਿਊਟੀ ਤੋਂ ਮਤਲਬ ਕਿ ਬਰਖਾਸਤ ਕਹਿ ਸਕਦੇ ਜਾਂ ਉਹਨਾਂ ਦਾ ਟਾਈਮ ਪੂਰਾ ਹੋ ਗਿਆ ਸੀ। ਇਸ ਕਰਕੇ ਜਿਹੜੀ ਕਿ ਕਿਉਂਕਿ ਜੋ 11 ਡਰਾਈਵਰ ਨਾ ਹੋਣ ਅਤੇ ਸਾਰੇ ਹੀ ਭੈਣ ਭਰਾ ਇਹ ਗੱਲ ਸਮਝਦੇ ਆ ਕਿ ਪ੍ਰੋਬਲਮਸ ਤਾਂ ਆਉਣਗੀਆਂ। ਅਤੇ ਅੱਜ ਸਾਡੀ ਕੋਸ਼ਿਸ਼ ਇਹੀ ਆ, ਜਿਹੜੀ ਕਿ ਨਵੀਂ ਭਰਤੀ ਸੀ ਸਾਡੀ, ਤਕਰੀਬਨ 29 ਡਰਾਈਵਰਾਂ ਦੀ ਸਾਡੀ ਭਰਤੀ ਪਈ ਸੀ ਇੱਕ, ਅਤੇ ਉਸ ਦੇ ਵਿੱਚੋਂ ਜਿਹੜੇ ਕਿ ਸਾਡੇ 11 ਮੁਲਾਜ਼ਮ ਸਾਡੇ ਜਿਨ੍ਹਾਂ ਕੋਲੇ ਲਾਇਸੈਂਸ ਹੈਗੇ ਆ, ਕਰੀਬ ਮੈਂ ਇੰਨੀ ਕੋਸ਼ਿਸ਼ ਹੈ ਵੀ ਉਹ ਛੇਆਂ ਕੋਲੇ ਤਾਂ ਲਾਇਸੈਂਸ ਹੈਗੇ ਆ, ਅਤੇ ਉਹ ਸਾਡਾ ਅੱਜ ਮਾਣਯੋਗ MLA ਸਾਹਿਬ ਨਾਲ ਤਾਲਮੇਲ ਕੀਤਾ ਅਤੇ ਤਾਲਮੇਲ ਕਰਨ ਤੋਂ ਉਪਰੰਤ ਫੈਡਰੇਸ਼ਨ ਨਾਲ ਵੀ ਗੱਲਬਾਤ ਕਰਕੇ ਜਿਹੜੇ ਕਿ ਅੱਜ ਉਹ 6 ਡਰਾਈਵਰ ਆ ਜਿਹੜੇ ਕਿ ਅਸੀਂ ਸੰਗਤਾਂ ਦੀ ਸੇਵਾ ਵਿੱਚ ਸਮਰਪਿਤ ਕਰਾਂਗੇ ਉਹਨਾਂ 6 ਡਰਾਈਵਰਾਂ ਨੂੰ। ਅਤੇ ਜਿਹੜੇ ਬਾਕੀ ਜਿਹੜੇ ਡਰਾਈਵਰ ਆ 5 ਰਹਿ ਗਏ ਆ, ਉਹਨਾਂ ਨੂੰ ਵੀ, ਕਿਉਂਕਿ ਜਿਹੜੇ ਡਾਇਰੈਕਟਰ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਭੇਜੀ ਆ, ਕਿਉਂਕਿ ਉਹ ਲੰਮੇ ਸਮੇਂ ਤੋਂ ਸਾਡੇ ਭਰਾ ਜਿਹੜੇ ਇਸ ਨਗਰ ਨਿਗਮ ਦੇ ਵਿੱਚ ਜਿਹੜੇ ਸੇਵਾ ਕਰ ਰਹੇ ਆ, ਕਿਉਂਕਿ ਜਦੋਂ ਲੰਮਾ ਸਮਾਂ ਸੇਵਾ ਕੀਤੀ ਹੋਈ, ਜੇ ਅਸੀਂ ਉਹਨਾਂ ਨੂੰ ਕਹਿ ਦਈਏ ਵੀ ਬਰਖਾਸਤ ਕਰਕੇ ਘਰੇ ਬਿਠਾ ਦਈਏ, ਇਹ ਵੀ ਨਹੀਂ ਹੋ ਸਕਦਾ। ਅਤੇ ਉਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਜਿਹੜੀ ਡਾਇਰੈਕਟਰ ਸਾਹਿਬ ਨਾਲ ਗੱਲਬਾਤ ਕਰਕੇ ਜਿਹੜੇ 5 ਜਿਹੜੇ ਆ ਵੀਰ ਸਾਡੇ, ਉਹ ਵੀ ਡਿਊਟੀ 'ਤੇ ਅਸੀਂ ਜੁਆਇਨ ਕਰਾਵਾਂਗੇ। ਜਿੱਥੇ ਰਹਿ ਗਈ ਗੱਲ ਪਾਣੀ ਦੀ, ਗੰਦੇ ਦੀ, ਕਿਉਂਕਿ ਜਦੋਂ ਮੁਲਾਜ਼ਮ ਘੱਟ ਹੋਣ ਤਾਂ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਵਾਂ, ਜਿੰਨੇ ਵੀ ਆ ਸਾਡੇ ਵੀਰ ਭੈਣ ਭਰਾ ਸਾਡੇ ਬੱਚੇ ਜਿਹੜੇ ਵੀ ਹੈਗੇ ਆ, ਜੇ ਉਹ ਸਾਡਾ ਸਾਥ ਦੇਣ, ਕਿਉਂਕਿ ਜਦੋਂ ਮੁਸ਼ਕਲ ਦੀ ਘੜੀ ਹੁੰਦੀ ਆ ਜਾਂ ਮੁਸ਼ਕਲ ਦੇ ਪਲ ਹੁੰਦੇ ਆ, ਅਤੇ ਜੇ ਸਾਡੇ ਭਰਾ ਭੈਣ ਭਰਾ ਸਹਿਯੋਗ ਕਰਨਗੇ ਤਾਂ ਮੈਂ ਬਹੁਤ ਸ਼ਲਾਘਾਯੋਗ ਉੱਤੇ ਉਹਨਾਂ ਨੂੰ ਮਾਣ ਵੀ ਮਹਿਸੂਸ ਕਰੂੰਗਾ ਵੀ ਸਾਰੇ ਭਰਾ ਸਾਡੇ ਸਹਿਯੋਗ ਕਰ ਰਹੇ ਆ। ਅਤੇ ਜਿੱਥੇ ਗੱਲ ਕਰਦੇ ਹਾਂ ਕਿ ਪ੍ਰੈਸ ਦੇ ਵਿੱਚ ਵੀ ਜਿਹੜੀਆਂ ਖਬਰਾਂ ਲੱਗ ਰਹੀਆਂ ਹਨ, ਕਿਉਂਕਿ ਕਈ ਮੈਂ ਪਾਰਟੀਆਂ ਨਹੀਂ ਕਹਿ ਸਕਦਾ ਜਾਂ ਕਿਹੜੇ ਜਿਹੇ ਸ਼ਰਾਰਤੀ ਅਨਸਰ ਆ ਜਿਹੜੇ ਕਿ ਉਹ ਇਸ ਮੌਕੇ ਦਾ ਫਾਇਦਾ ਉਠਾਉਂਦੇ ਆ। ਇਸ ਗੱਲ ਤੋਂ ਮੈਂ ਕਹੂੰਗਾ ਜਿੰਨੇ ਵੀ ਪੰਜਾਬ ਵਾਰਡ ਆ, ਮੋਗੇ ਸ਼ਹਿਰ ਦੀ ਸੰਗਤ ਆ, ਅਤੇ ਉਹਨਾਂ ਦੇ ਪ੍ਰਭਾਵ ਦੇ ਆ ਕੇ ਜਾਂ ਕਿ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕੋਈ ਵੀ ਗਲਤ ਬਿਆਨਬਾਜ਼ੀ ਨਾ ਕੀਤੀ ਜਾਵੇ। ਉਹਨਾਂ ਦਾ ਭਰਾ ਹਮੇਸ਼ਾ ਹੀ, ਕਿਉਂਕਿ ਜਿੱਥੇ ਮੈਂ ਆਪਦੀ ਤਨਦੇਹੀ ਨਾਲ ਸੇਵਾ ਕਰਦੇ ਹਾਂ, ਉੱਥੇ ਨਗਰ ਨਿਗਮ ਦੇ ਵਿੱਚ ਵੀ ਆਪਣੀ ਡਿਊਟੀ ਇਮਾਨਦਾਰੀ ਨਾਲ ਕਰ ਰਹੇ ਹਾਂ। ਆਪਣਾ ਜਿੰਨਾ ਵੀ ਸਮਾਂ ਵੱਧ ਤੋਂ ਵੱਧ 10 ਤੋਂ ਲੈ ਕੇ 5 ਵਜੇ ਤੱਕ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਵਾ। ਇਹ ਨਹੀਂ ਵੀ ਇੱਥੇ 2 ਘੰਟੇ ਬੈਠ ਕੇ ਚਲੇ ਗਏ ਅਤੇ ਆਪਣੇ ਦੂਸਰੇ ਕਾਰਜਾਂ ਨੂੰ ਲੱਗ ਗਏ। ਹਮੇਸ਼ਾ ਹੀ ਕੋਸ਼ਿਸ਼ ਹੈ ਕਿ ਨਗਰ ਨਿਗਮ ਦੀ ਜਿਹੜੀ ਜ਼ਿੰਮੇਵਾਰੀ ਆ ਇਮਾਨਦਾਰੀ ਨਾਲ ਕੀਤੀ ਜਾਵੇ ਅਤੇ ਸੰਗਤਾਂ ਨੂੰ ਹਮੇਸ਼ਾ ਹੀ ਅਸੀਂ ਸੇਵਾ ਨੂੰ ਸਮਰਪਿਤ ਹੈਗੇ ਹਾਂ।
ਪਰ ਸਰ, ਜਿਹੜੇ ਦੁੰਨੇਕੇ ਦੇ ਜਿਹੜੇ ਪੀਣ ਵਾਲਾ ਪਾਣੀ ਹੁਣ ਇਸ ਟਾਈਮ ਕਾਫੀ ਮਿਕਸ ਆ ਰਿਹਾ, ਗੰਦਾ ਆ ਰਿਹਾ, ਉਹ ਪੀਣ ਯੋਗ ਵੀ ਹੈ ਨਹੀਂ ਗਾ।
ਦੇਖੋ ਜੀ, ਗੰਦਾ ਪਾਣੀ ਆ ਰਿਹਾ ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਕਿਉਂਕਿ ਜਿੱਥੇ ਸੀਵਰੇਜ ਦੀ ਪ੍ਰੋਬਲਮ ਹੈ, ਸਾਡੇ ਕੋਲੇ ਮੁਲਾਜ਼ਮ ਨਾ ਹੋਣ ਅਤੇ ਫਿਰ ਉਹ ਪ੍ਰੋਬਲਮ ਤਾਂ ਆਵੇਗੀ। ਜਿੱਥੇ ਗੱਲ ਕਰਦੇ ਹਾਂ, ਚਾਹੇ ਦੋਨੇ ਕੇ ਸਾਡਾ MC ਵੀਰ, ਸਾਡਾ ਲੱਖਾ ਵੀਰ ਆ ਜਾਂ ਕੋਈ ਹੋਰ ਵੀ ਸੰਗਤ ਆ, ਜੇ ਉਹਨਾਂ ਨੂੰ ਕੋਈ ਪਾਣੀ ਦੀ ਪ੍ਰੋਬਲਮ ਆ, ਸਾਡੇ ਨਾਲ ਤਾਲਮੇਲ ਕਰਕੇ ਅਸੀਂ ਉੱਥੇ ਟੈਂਕੀ ਪਾਣੀ ਵਾਲੀ ਭੇਜ ਸਕਦੇ ਹਾਂ। ਜਦੋਂ ਮਰਜ਼ੀ ਸਾਡੇ MC ਸਾਹਿਬ ਤਾਲਮੇਲ ਕਰ ਲੈਣ, ਚਾਹੇ ਉਹ ਪਿੰਡ ਦੇ ਆਪਣੇ ਵਾਰਡ ਦੇ ਜਿਹੜੇ ਆ ਵੀਰ ਸਾਡੇ ਭੈਣ ਭਰਾ ਤਾਲਮੇਲ ਕਰਨ, ਅਸੀਂ ਪਹਿਲ ਦੇ ਆਧਾਰ 'ਤੇ ਉੱਥੇ ਟੈਂਕੀ ਜ਼ਰੂਰ ਭੇਜਾਂਗੇ ਪਾਣੀ ਵਾਲੀ।
ਤੇ ਸਰ, ਉਹ ਗਟਰਾਂ ਦਾ ਪਾਣੀ ਵੀ ਸਰ ਬਾਹਰ ਆ ਰਿਹਾ, ਉਹਨਾਂ ਦੇ ਸੜਕਾਂ ਦੇ ਸਾਈਡ 'ਤੇ ਹੈ, ਉਹਦੇ ਬਾਰੇ?
ਉਹੀ ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ ਆਪ ਜੀ ਮਾਧਿਅਮ ਰਾਹੀਂ, ਜਿਹੜੇ ਕਿ ਲੋਕਾਂ ਦੀਆਂ ਸ਼ਿਕਾਇਤਾਂ ਵਾ ਜਾਂ ਲੋਕਾਂ ਦਾ ਗੁੱਸਾ ਵਾ ਜਾਂ ਲੋਕਾਂ ਦੀਆਂ ਪ੍ਰੋਬਲਮ ਵਾ, ਉਸ ਨੂੰ ਅਸੀਂ ਸਮਝਦੇ ਹਾਂ। ਪਰ ਸਾਡੇ ਕੋਲ ਜੇ ਮੁਲਾਜ਼ਮ ਹੋਣਗੇ, ਦੇਖੋ ਹੁਣ ਜੇ ਸਾਡੀ ਕੋਈ, ਜੇ ਤਾਂ ਮੈਂ ਕਹਿ ਸਕਦਾ ਵੀ ਜੀ ਗੱਡੀਆਂ ਸਾਡੀਆਂ ਦੋਨੇ ਔਨ ਰੋਡ ਆ ਜੀ, ਠੀਕ ਹੈ। ਇਹ ਨਹੀਂ ਕਿ ਸਾਡੀ ਕੋਈ ਗੱਡੀ ਖਰਾਬ ਆ, ਗੱਡੀਆਂ ਔਨ ਰੋਡ ਆ। ਜੇ ਹੁਣ ਮੁਲਾਜ਼ਮ ਆ ਉੱਥੋਂ ਮਤਲਬ ਕਿ ਉਹਨਾਂ ਦਾ ਟਾਈਮ ਪੀਰੀਅਡ ਪੂਰਾ ਹੋ ਗਿਆ ਜਿਹੜਾ ਕੰਟਰੈਕਟ ਬੇਸ ਦਾ, ਅਤੇ ਅਸੀਂ ਉਹਨਾਂ ਨੂੰ ਵੀ ਗੱਡੀਆਂ 'ਤੇ ਨਹੀਂ ਚੜ੍ਹਾ ਸਕਦੇ, ਕਿਉਂਕਿ ਜੇ ਅਸੀਂ ਗੱਡੀਆਂ 'ਤੇ ਚੜ੍ਹਾਉਂਦੇ, ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਹੋ ਜਾਵੇ, ਅਤੇ ਫਿਰ ਅਗਲੇ ਲੋਕਾਂ ਨੇ ਇਹ ਕਹਿਣਾ ਵੀ ਇਹ ਪ੍ਰਾਈਵੇਟ ਇਹਨਾਂ ਨੇ ਡਰਾਈਵਰ ਰੱਖ ਕੇ ਜੀ ਸਾਡਾ ਨੁਕਸਾਨ ਕਰਤਾ। ਅਤੇ ਇਹ 'ਚ ਹੁਣ ਮੈਂ ਜੇ ਕਹਾਂ ਵੀ ਸੰਗਤਾਂ ਦੀ ਇਹ ਗੱਲ ਮੈਂ ਸਮਝਦਾ ਵਾਂ, ਇਹ ਨਹੀਂ ਹੁੰਦਾ। ਜੇ ਸਾਡੇ ਨਾਲ ਸਾਰੇ ਭੈਣ ਭਰਾ ਸਾਡੇ ਕੰਪਰੋਮਾਈਜ਼ ਕਰਨਗੇ, ਸਾਡਾ ਸਹਿਯੋਗ ਕਰਨਗੇ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਬੈਠੇ ਹਾਂ। ਇਹ ਨਹੀਂ ਕਿ ਅਸੀਂ ਜੇ ਕੋਈ ਚਾਹੇ 49 ਨੰਬਰ ਵਾਰਡ ਆ, ਚਾਹੇ ਕੋਈ ਪ੍ਰੀਤ ਨਗਰ ਆ, ਚਾਹੇ ਕੋਈ 23 ਨੰਬਰ ਵਾਰਡ, ਚਾਹੇ ਕੋਈ ਵੀ ਵਾਰਡ ਹੋਵੇ, 50 ਵਾਰਡਾਂ ਦੇ ਵਿੱਚੋਂ ਸਾਡੇ ਨਾਲ ਕੋਈ ਕਿਸੇ ਦਾ ਮਤਭੇਦ ਨਹੀਂ ਗਾ। ਹਰ ਦੀ ਸੇਵਾ ਦੇ ਵਿੱਚ ਅਸੀਂ ਤਨਦੇਹੀ ਨਾਲ ਹਾਜ਼ਰ ਬੈਠੇ।
ਕਿਸੇ ਦਾ ਕਹਿਣਾ ਹੈ ਮੈਂ ਕਈ ਵਾਰੀ ਇੱਥੇ ਕੰਪਲੇਂਟ ਦਿਖਾ ਚੁੱਕਾ ਹਾਂ, ਮਤਲਬ ਕਈ ਵਾਰੀ ਕਹਿ ਵੀ ਚੁੱਕਾ ਮੈਂ, ਪਰਸਨਲੀ ਵੀ ਕਹਿ ਚੁੱਕਾ, ਪਰ ਉਹ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਦੇਖੋ, ਜੇ ਮੇਰੇ ਕੋਲੇ ਹੁਣ ਇੱਥੇ ਮੁਲਾਜ਼ਮ ਹੋਣਗੇ ਜੀ, ਜੇ ਮੁਲਾਜ਼ਮ ਹੋਣਗੇ ਤਾਂ ਮੈਂ ਕਾਰਜ ਤਾਂ ਫੇਰ ਹੀ ਕਰੂੰਗਾ। ਮੈਂ ਕਦੇ ਇਹ ਤਾਂ ਨਹੀਂ ਵੇਖਿਆ ਕਿ ਜੇ ਲੱਖਾ ਵੀਰ ਸਾਡਾ MC ਸਾਹਿਬ ਆ ਸਾਡੇ, ਅਤੇ ਜੇ ਮੈਂ ਉਹਨਾਂ ਨੂੰ ਕੋਈ ਜਵਾਬ ਦਿੱਤਾ ਹੋਵੇ ਜਾਂ ਕਿਹਾ ਹੋਵੇ ਵੀ ਯਾਰ ਤੇਰਾ ਕਾਰਜ ਇਹ ਨਹੀਂ ਹੋਣਾ, ਜਾਂ ਜਾਣ ਬੁੱਝ ਕੇ ਵੀ ਅਸੀਂ ਕਹੀਏ ਵੀ ਉਹਦਾ ਅਸੀਂ ਕਾਰਜ ਨਹੀਂ ਕਰਦੇ, ਬਿਲਕੁਲ ਵੀ ਨਹੀਂ। ਹੁਣ ਜਿੱਥੇ ਗੱਲ ਕਰਦੀ ਹੈ ਮੁਲਾਜ਼ਮਾਂ ਦੀ, ਜਿਹੜਾ ਮੁਲਾਜ਼ਮਾਂ ਨੇ ਕੰਮ ਕਰਨਾ ਤਾਂ ਮੁਲਾਜ਼ਮਾਂ ਨੇ ਕਰਨਾ ਜੀ, ਮੈਂ ਤਾਂ ਕਰ ਹੀ ਨਹੀਂ ਸਕਦਾ ਜੀ। ਜਿਹੜੇ ਮੁਲਾਜ਼ਮ ਦੀ ਡਿਊਟੀ ਬਣਦੀ ਆ ਉਸੇ ਨੇ, ਜੋ ਮੁਲਾਜ਼ਮ ਹੋਣਗੇ ਤਾਂ ਸਾਨੂੰ ਕੰਮ ਕਰਾਉਣ ਦੇ ਵਿੱਚ ਕੋਈ ਵੀ ਗੁਰੇਜ਼ ਨਹੀਂ।